ਜੋ ਮਰਜ਼ੀ ਕੋਈ ਵੀ ਜਿਹੜਾ ਵੀ ਮਰਜ਼ੀ ਲੀਡਰ ਮਤਲਬ ਕਿ ਖੜਾ ਕਰ ਦੇਣਾ, ਪਰ ਦੇਖੋ ਜੀ, ਸਾਡਾ ਜਿਹੜਾ ਦਿਲ ਹੈ ਉਹ ਅੰਮ੍ਰਿਤਪਾਲ।
ਕੌਮ ਨੂੰ ਮਤਲਬ ਸੇਧ ਦੇਣ ਦੇ ਲਈ ਨੌਜਵਾਨ ਆਗੂ ਦੀ ਜੋ ਜ਼ਰੂਰਤ ਸੀਗੀ, ਉਹਦੀ ਜ਼ਰੂਰਤ ਨੂੰ ਪੂਰਾ ਕਰਦੇ ਹੋਏ ਭਾਈ ਸਾਹਿਬ ਨੇ ਫੈਸਲਾ ਲਿਆ ਹੈ। ਕੌਮ ਵੀ ਉਹਨਾਂ ਦਾ ਸਾਥ ਦੇ ਰਹੀ ਹੈ, ਬਹੁਤ ਵਧੀਆ ਗੱਲ ਹੈ।
ਅਕਾਲੀ ਦਲ ਤਾਂ ਹੁਣ ਬੀਤੇ ਸਮੇਂ ਦੀ ਗੱਲਾਂ ਹੋ ਗਈਆਂ ਜੀ। ਠੀਕ ਹੈ ਨਾ, ਜੋ ਇਹਨਾਂ ਨੇ ਘਾਣ ਕੀਤਾ ਸਿੱਖੀ ਦਾ, ਮਤਲਬ ਕਿ ਅੱਜ ਬੱਚਾ ਬੱਚਾ ਉਹ ਤੋਂ ਜਾਣੂ ਹੈ।
ਜੇ ਜਾਣੋ ਭਾਜੀ, ਇਹ ਤੇ ਨਾ ਕਾਂਗਰਸ ਹੀ ਸਹੀ ਆ ਤੇ ਨਾ ਅਕਾਲੀ ਸਹੀ ਆ, ਤੇ ਆਹ ਇਹਨੇ ਤੇ ਬੇੜਾ ਗਰਕ ਕਰਤਾ ਇੱਕ ਹਿਸਾਬ ਦਾ। ਆਹੀ ਹੁਣ ਆਹੀ ਰੇਹੜੀ ਚਲਾਉਂਦੇ ਆ, 2 ਕਿਲੋਮੀਟਰ 4 ਕਿਲੋਮੀਟਰ ਜਾਈਦਾ ਤੇ ਡਰਦੇ ਡਰਦੇ ਜਾਈਦਾ ਤੇ ਕੋਈ ਰਾਹ 'ਚ ਨਾ ਘੇਰ ਲਿਆ ਅਮਲੀ।
ਹੋਰ ਵੀ ਤੁਹਾਡੀ ਗੱਲਬਾਤ ਆਪਾਂ ਕਰਵਾਉਂਦੇ ਆ, ਇੱਥੇ ਸੰਗਤ ਪਹੁੰਚ ਰਹੀ ਹੈ। ਸਤਿ ਸ਼੍ਰੀ ਅਕਾਲ ਜੀ। ਇਸ ਵਾਰ ਭਾਈ amritpal singh ਵੀ ਵੋਟਾਂ 'ਚ ਖੜੇ ਨੇ ਖਡੂਰ ਸਾਹਿਬ।
ਵਾਹ ਜੀ ਵਾਹ ਜੀ ਵਾਹ, ਪੂਰੇ ਦਾ ਪੂਰਾ ਜਥਾ ਜੀ।
ਜਿੱਤਣਗੇ ਜੀ?
ਮੈਂ ਕਹਿਣਾ ਕਿਆ ਬਾਤ ਹੈ ਜੀ, ਕਿਆ ਹੀ ਬਾਤ ਕਰ ਰਹੇ।
ਪੂਰੀ ਹਵਾ ਚੱਲ ਰਹੀ ਹੈ, ਟੱਕਰ ਦੇ ਸਕਦੇ ਨੇ ਸਾਰੀਆਂ ਪਾਰਟੀਆਂ ਨੂੰ?
ਮੈਂ ਕਹਿਣਾ ਜੀ ਪੂਰਾ ਜੀ, ਮੈਂ ਕਹਿਣਾ ਜੀ, ਮੈਂ ਕਹਿਣਾ ਜੀ ਕੋਈ ਪਾਰਟੀ ਲਵੇ ਨਹੀਂ ਲੱਗ ਸਕਦੀ ਜੀ।
ਕੋਈ ਇੱਕ ਕਾਰਨ ਲੋਕੀ ਉਹਨਾਂ ਨੂੰ ਵੋਟ ਪਾਉਣ ਭਾਈ amritpal singh?
ਨਹੀਂ ਜੀ, ਨਹੀਂ ਜੀ, ਨਹੀਂ। ਦੇਖੋ ਜੀ, ਸਿੱਖੀ ਦਾ ਪ੍ਰਚਾਰ ਕਰ ਰਹੇ ਨੇ ਜੀ, ਜਨਤਾ ਪਿੱਛੇ ਲੱਗ ਰਹੀ ਹੈ ਜੀ, ਨਸ਼ਾ ਮੁਕਤ ਹੋ ਰਿਹਾ ਜੀ।
ਠੀਕ ਹੈ ਜੀ। ਇਹ ਵਾਲੀ ਜਿਹੜੀ ਗੱਲ ਤੁਸੀਂ ਬਾਰ-ਬਾਰ ਕਹਿ ਰਹੇ ਹੋ, ਹਰ ਇੱਕ ਬੰਦਾ ਕਹਿ ਰਿਹਾ ਹੈ ਨਸ਼ੇ ਵਾਲੀ, ਇੱਥੇ ਸਪਸ਼ਟੀਕਰਨ ਦਿਓ।
ਹੋਰ ਕੀ ਚਾਹੀਦਾ? ਹਾਂਜੀ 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 ਹਾਂਜੀ। ਦੇਖੋ ਜੀ, ਇਸ ਤੋਂ ਪਹਿਲਾਂ ਕਿੰਨੀਆਂ ਸਰਕਾਰਾਂ ਆ ਚੁੱਕੀਆਂ ਜੀ। ਹਰ ਇੱਕ ਬੰਦਾ ਜਦੋਂ ਕਿਸੇ ਨੇ ਚੋਣ ਲੜਨੀ ਹੁੰਦੀ ਆ, ਉਹ ਹਰ ਇੱਕ ਬੰਦਾ ਮਤਲਬ ਕਿ ਆਉਣ ਲੱਗੇ ਇਹ ਗੱਲ ਕਹਿੰਦਾ ਹੈਗਾ ਵੀ ਮੈਂ ਨਸ਼ਾ ਮੁਕਤ ਕਰ ਦੂੰਗਾ, ਠੀਕ ਹੈ ਨਾ, ਜਵਾਨੀ ਬਚਾਊਂਗਾ, ਪਰ ਹੁੰਦਾ ਕਿਸੇ ਤੋਂ ਕੁਝ ਨਹੀਂ। ਜੇਕਰ ਉਹ ਸਿੱਖੀ ਦੇ ਰਸਤੇ ਵੱਲ ਤੁਰ ਪਿਆ, ਜਨਤਾ ਉਹਦੇ ਪਿੱਛੇ ਲੱਗ ਰਹੀ ਆ, ਪਰ ਉਹਨਾਂ ਨੂੰ ਜੇਲ੍ਹਾਂ ਜਾ ਰਹੇ ਆ। ਕੀ ਕਾਰਨ ਹੈ ਦੱਸੋ?
ਆਮ ਆਦਮੀ ਪਾਰਟੀ ਨੇ ਵੀ ਆਪਣਾ ਉਮੀਦਵਾਰ ਜਿਹੜਾ ਵਾ ਉਹ ਹਲਕੇ 'ਚੋਂ ਖੜਾ ਕੀਤਾ ਹੈ, ਉਹਦੇ ਬਾਰੇ
ਨਹੀਂ ਜੀ ਨਹੀਂ, ਜੋ ਮਰਜ਼ੀ ਕੋਈ ਵੀ ਜਿਹੜਾ ਵੀ ਮਰਜ਼ੀ ਲੀਡਰ ਮਤਲਬ ਕਿ ਖੜਾ ਕਰ ਦੇਣਾ, ਪਰ ਦੇਖੋ ਜੀ, ਸਾਡਾ ਜਿਹੜਾ ਦਿਲ ਹੈ ਉਹ ਅੰਮ੍ਰਿਤਪਾਲ।
ਤੁਹਾਡਾ ਕੀ ਕਹਿਣਾ ਜੀ ਇਸ 'ਤੇ?
ਬਿਲਕੁਲ ਸੇਮ ਹੀ ਇਹਨਾਂ ਦੀ, ਜਦੋਂ ਕੋਈ ਯੂਥ ਸਿੱਖ।
ਬਿਲਕੁਲ। ਹਲਕਾ ਤਰਨਤਾਰਨ ਸ਼੍ਰੋਮਣੀ ਆਪਣਾ ਅਕਾਲੀ ਦਲ ਦਾ ਕਾਫੀ ਘਟ ਰਿਹਾ।
ਅਕਾਲੀ ਦਲ ਤਾਂ ਹੁਣ ਬੀਤੇ ਸਮੇਂ ਦੀ ਗੱਲਾਂ ਹੋ ਗਈਆਂ ਜੀ।
ਠੀਕ ਹੈ।
ਠੀਕ ਹੈ ਨਾ, ਜੋ ਇਹਨਾਂ ਨੇ ਘਾਣ ਕੀਤਾ ਸਿੱਖੀ ਦਾ, ਮਤਲਬ ਕਿ ਅੱਜ ਬੱਚਾ ਬੱਚਾ ਉਹ ਤੋਂ ਜਾਣੂ ਹੈ। ਤੇ ਜੇ ਅੰਮ੍ਰਿਤਪਾਲ ਦੀ ਇੰਨੀ ਸਪੋਰਟ ਲੋਕਾਂ ਨੇ ਕੀਤੀ ਹੈ, ਸੰਗਤ ਨੇ ਕੀਤੀ ਹੈ, ਤੁਸੀਂ ਵੀ ਮੀਡੀਆ ਨਾਲ ਮਤਲਬ ਕਿ ਅਟੈਚ ਹੋ, ਸਾਡੇ ਨਾਲੋਂ ਵੱਧ ਤੁਸੀਂ ਘੁੰਮਦੇ ਹੋ, ਵੀ ਇੰਨਾ ਇਕੱਠ ਸਰਬੱਤ ਖਾਲਸੇ ਤੇ ਹੋਣਾ ਤੇ ਕੌਮ ਨੇ ਮਤਲਬ ਇਹ ਸਮਰਪਿਤ ਕਰਤਾ। ਜੇ ਆਗੂ ਸਾਨੂੰ ਮਿਲਿਆ, ਅਸੀਂ ਇਹਨਾਂ ਨਾਲ ਚੱਲਾਂਗੇ। ਜੇ ਆਗੂ ਮਤਲਬ ਕਿ ਇਹੋ ਜਿਹਾ ਮਿਲਣਾ, ਬਹੁਤ ਨੌਲੇਜ ਤੁਸੀਂ ਦੇਖਦੇ ਹੋ ਟੇਬਲ ਟਾਕ ਤੇ ਕਿੰਨੇ ਉਹਨਾਂ ਦੀ ਪਕੜ ਹੈ, ਜਿਵੇਂ ਸਾਡੇ ਕੌਮੀ ਯੋਧਾ ਉਹ ਸੀ ਮਤਲਬ ਕਿ ਦੀਪ ਸਿੱਧੂ ਜੀ, ਸੋ ਸੀ ਮਤਲਬ ਕਿ ਨੌਲੇਜ ਵਾਲੇ ਬੰਦੇ ਅੱਗੇ ਆਏ ਨੇ।
ਦੀਪ ਸਿੱਧੂ ਜੀ।
ਸੋ ਆਸ ਕਰਦੇ ਹਾਂ ਕਿ ਕੁਛ ਨਾ ਕੁਛ ਬਦਲੇਗਾ ਜੀ।
ਆਮ ਆਦਮੀ ਪਾਰਟੀ ਨੇ ਰੈਲੀ ਕੀਤੀ ਹੈ, ਕਾਫੀ ਇਕੱਠ ਦੇਖਣ ਨੂੰ ਮਿਲਿਆ।
ਦੇਖੋ ਜੀ, ਇੱਕ ਨਾ ਤੁਸੀਂ VIP culture ਉਹਨਾਂ ਨੇ ਕਿੰਨਾ ਪ੍ਰਮੋਟ ਕੀਤਾ, ਤੁਸੀਂ ਆਪ ਹੀ ਜਾਣਦੇ ਹੋ, ਠੀਕ ਹੈ ਨਾ। ਜੇ 35-3500 ਬੰਦਾ ਉਹਨਾਂ ਦਾ ਪੰਜਾਬ ਪੁਲਿਸ ਦਾ ਹੈ, ਅਦਰ ਡਿਪਾਰਟਮੈਂਟ ਤੋਂ ਹੋਰ ਕਿੰਨੇ ਕੁ ਉਹਨਾਂ ਨਾਲ ਮੁਲਾਜ਼ਮ ਨੇ, ਤੇ ਉਹਨਾਂ ਦਾ ਆਪਣਾ ਹੀ ਇਕੱਠ ਇੰਨਾ ਕਿ ਉਹ ਲੋਕਾਂ ਨੂੰ ਇਹ ਲੱਗਦਾ ਵੀ ਬਹੁਤ ਇਕੱਠ ਹੈ।
ਹਰ ਪਾਸੇ ਜੋ ਕਿ ਭਾਈ amritpal singh ਦੀ ਹੀ ਬੋਲਬਾਲਾ ਚੱਲ ਰਿਹਾ। ਸਤਿ ਸ਼੍ਰੀ ਅਕਾਲ ਜੀ। ਭਾਈ amritpal singh ਜਿੱਤ ਸਕਦੇ ਜੀ ਇਸ ਵਾਰ?
ਸਤਿ ਸ਼੍ਰੀ ਅਕਾਲ ਜੀ। ਬਿਲਕੁਲ ਜੀ, ਹੁੰਗਾਰਾ ਹੈ ਵਧੀਆ ਹੈਗਾ, ਲੋਕਾਂ ਵੱਲੋਂ ਵੀ ਬਹੁਤ ਵਧੀਆ ਹੁੰਗਾਰਾ। ਇੱਕ ਕੌਮ ਨੂੰ ਮਤਲਬ ਸੇਧ ਦੇਣ ਦੇ ਲਈ ਨੌਜਵਾਨ ਆਗੂ ਦੀ ਜੋ ਜ਼ਰੂਰਤ ਸੀਗੀ, ਉਹਦੀ ਜ਼ਰੂਰਤ ਨੂੰ ਪੂਰਾ ਕਰਦੇ ਹੋਏ ਭਾਈ ਸਾਹਿਬ ਨੇ ਫੈਸਲਾ ਲਿਆ, ਕੌਮ ਵੀ ਉਹਨਾਂ ਦਾ ਸਾਥ ਦੇ ਰਹੀ ਹੈ, ਬਹੁਤ ਵਧੀਆ ਗੱਲ ਹੈ। ਤੇ
ਸ਼੍ਰੋਮਣੀ ਅਕਾਲੀ ਦਲ ਨੇ ਵੀ ਜਿਹੜਾ ਵਾ ਉਹ ਕਾਫੀ ਵਾਅਦੇ ਸਿੱਖ ਧਰਮ ਨਾਲ ਕੀਤੇ ਸੀਗੇ ਜਾਂ ਸਿੱਖ ਧਰਮ ਦੀ ਪਾਰਟੀ ਮੰਨਿਆ ਜਾਂਦਾ ਸੀ।
ਉਹ ਐਕਚੁਅਲ ਦੇ ਵਿੱਚ ਪੋਲੀਟੀਸ਼ੀਅਨ ਹੋ ਗਈ ਜੀ, ਪ੍ਰੋਪਰਲੀ ਰਿਲੀਜੀਅਸ ਪਾਰਟੀ ਸੀਗੀ ਉਹ, ਪੋਲੀਟੀਸ਼ੀਅਨ ਉਹਦੇ ਵਿੱਚ ਐਂਟਰ ਹੋਣ ਕਰਕੇ ਉਹ ਮਤਲਬ ਪੂਰੀ ਕੌਮ ਨੂੰ ਸੇਧ ਨਹੀਂ ਦੇ ਪਾਏ, ਉਹਦਾ ਨਤੀਜਾ ਉਹ ਭੁਗਤ ਚੁੱਕੇ ਨੇਗੇ। ਠੀਕ ਹੈ, ਅਸੀਂ ਕਿਸੇ ਪਾਰਟੀ ਨੂੰ ਬਿਲੋਂਗ ਨਹੀਂ ਕਰਦੇ, ਪਰ ਅਸੀਂ ਸਿੱਖ ਧਰਮ ਨੂੰ ਜ਼ਰੂਰ ਬਿਲੋਂਗ ਕਰਦੇ ਹਾਂ। ਪਰ ਅੱਜ ਨੌਜਵਾਨ ਆਗੂ ਦੀ ਜ਼ਰੂਰਤ ਸੀਗੀ ਸਿੱਖ ਧਰਮ ਨੂੰ ਸਾਂਭਣ ਦੇ ਲਈ, ਤੇ ਉਹ ਉਹਨਾਂ ਸਾਰੇ ਪੂਰਨਿਆਂ ਤੇ ਖਰੇ ਉਤਰ ਰਹੇ ਨੇ। ਠੀਕ ਹੈ, ਤੁਸੀਂ ਪਿੱਛੇ ਦੇਖਿਆ ਆਪਾਂ ਨੌਜਵਾਨਾਂ ਨੂੰ ਕਿੰਨੇ ਹੀ ਉਹ ਨਸ਼ੇ ਛੁਡਵਾ ਚੁੱਕੇ ਨੇਗੇ, ਠੀਕ ਹੈ, ਪੱਗਾਂ ਸਿਰਾਂ ਤੇ ਸਜਾ ਚੁੱਕੇ ਨੇਗੇ। ਠੀਕ ਹੈ, ਸ਼ਾਇਦ ਇਹ ਸਰਕਾਰਾਂ ਨੂੰ ਮਨਜ਼ੂਰ ਨਹੀਂ ਕਿ ਸਾਡੇ ਬੱਚੇ ਨੇ ਜਿਹੜੇ ਉਹ ਸਿੰਘ ਸਜਣ, ਸਿੱਖੀ ਵੱਲ ਆਉਣ ਔਰ ਚੰਗੇ ਰਾਹਾਂ ਤੇ ਤੁਰਨ, ਇਹ ਸਰਕਾਰਾਂ ਨੂੰ ਸ਼ਾਇਦ ਮਨਜ਼ੂਰ ਨਹੀਂ। ਸਰਕਾਰਾਂ ਨੇ
ਆਮ ਆਦਮੀ ਪਾਰਟੀ ਨੇ ਵੀ ਕਈ ਵਾਅਦੇ ਸਿੱਖ ਧਰਮ ਨਾਲ ਕੀਤੇ ਨੇ। ਆਮ ਆਦਮੀ ਪਾਰਟੀ ਸਰਕਾਰ ਇਸ ਟਾਈਮ ਭਗਵੰਤ ਮਾਨ ਸਰਕਾਰ ਜਿਹੜੀ ਉਹ ਚੱਲ ਰਹੀ ਹੈ, ਉਹਨਾਂ ਦੇ
ਐਕਚੁਅਲ ਦੇ ਵਿੱਚ ਕੀ ਹੈ, ਸਿੱਖ ਧਰਮ ਦਾ ਜੋ ਸੋਚ ਆ ਉਹਦੇ ਉੱਤੇ ਪਹਿਰਾ ਇੱਕ ਸਿੱਖ ਕੌਮ ਦਾ ਵਾਰਸ ਹੀ ਦੇ ਸਕਦਾ ਹੈਗਾ।
ਠੀਕ ਹੈ।
ਠੀਕ ਹੈ, ਹੋਰ ਰਿਲੀਜੀਅਸ ਪਾਰਟੀ ਤੋਂ ਅਸੀਂ ਕੋਈ ਮਤਲਬ ਆਸ ਨਹੀਂ ਰੱਖ ਸਕਦੇ ਹੈਗੇ, ਉਹ ਸਿਰਫ ਕੁਰਸੀ ਤੱਕ ਸੀਮਤ ਨੇ।
ਸਾਰਿਆਂ ਦਾ ਹੀ ਕਹਿਣਾ ਜਿਹੜਾ ਕਿ ਭਾਈ amritpal singh ਜੀ ਜਿੱਤਣਗੇ ਹਰ ਪਾਸੇ।
ਮਤਲਬ ਖਡੂਰ ਸਾਹਿਬ ਨੇ ਤਾਂ ਪਹਿਲਾਂ ਮਾਨ ਸਾਹਿਬ ਵਾਲੇ ਇਤਿਹਾਸ ਰਚਿਆ ਜੀ, ਮਤਲਬ ਕਿ ਜੋ ਸਮੇਂ 'ਚ ਜੇਲ੍ਹ 'ਚੋਂ ਕੱਢ ਸਕਦੀ ਹੈ, ਤੇ ਅੱਜ ਮਤਲਬ ਕਿ ਸਾਰੇ ਪੰਜਾਬ ਦੀ ਇਹ ਆਸ ਆ, ਮਤਲਬ ਕਿ ਸਾਰੇ ਪੰਜਾਬ ਦਾ ਕਹਿ ਰਿਹਾ ਵੀ ਜੇ ਅੰਮ੍ਰਿਤਪਾਲ ਬਾਹਰ ਆ ਸਕਦਾ ਹੈ ਤੇ ਖਡੂਰ ਸਾਹਿਬ ਕੁਛ ਨਾ ਕੁਛ ਕਰਕੇ ਦਿਖਾਏਗਾ ਜੀ। ਬਾਕੀ ਤੁਸੀਂ ਜਾ ਰਹੇ ਹੋ, ਤੁਹਾਨੂੰ ਪਤਾ ਲੱਗ ਰਿਹਾ ਹੋਊ, ਤੇ ਆਸ ਕਰਦੇ ਹਾਂ ਕਿ ਕੱਲਾ ਕੱਲਾ ਸਿੱਖ ਉਹ ਪਹਿਰੇ ਦੇਵੇਗਾ ਉਹ ਤੇ, ਤਾਂ ਕਿ ਉਹ ਬਾਹਰ ਆਉਣ ਤੇ ਇਸ ਤਰ੍ਹਾਂ ਹੀ ਪ੍ਰਚਾਰ ਸਿੱਖੀ ਦਾ ਵੱਧ ਤੋਂ ਵੱਧ ਹੋਵੇ।
ਲੋਕਾਂ ਵੱਲੋਂ ਪੂਰਾ ਇਸ ਟਾਈਮ ਸਾਥ ਦਿੱਤਾ ਜਾ ਰਿਹਾ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅਕਾਲੀ ਦਲ ਵੱਲੋਂ ਜਿਹੜੇ ਕਿ ਆਪਣੇ ਉਮੀਦਵਾਰ ਖੜੇ ਕੀਤੇ ਗਏ ਨੇ, ਕਾਂਗਰਸ ਵੱਲੋਂ ਖੜੇ ਕੀਤੇ ਗਏ ਨੇ, ਮੌਜੂਦਾ ਜਿਹੜੇ ਭਾਈ amritpal singh ਜੀ ਆਜ਼ਾਦ ਉਮੀਦਵਾਰ ਇਸ ਟਾਈਮ ਵੋਟਾਂ ਲੜ ਰਹੇ ਨੇ, ਦੱਸੋ।
ਜੇ ਜਾਣੋ ਭਾਜੀ, ਇਹ ਤੇ ਨਾ ਕਾਂਗਰਸ ਹੀ ਸਹੀ ਆ ਤੇ ਨਾ ਅਕਾਲੀ ਸਹੀ ਆ, ਤੇ ਆਹ ਇਹਨੇ ਤੇ ਬੇੜਾ ਗਰਕ ਕਰਤਾ ਇੱਕ ਹਿਸਾਬ ਦਾ। ਆਹੀ ਹੁਣ ਅਸੀਂ ਰੇਹੜੀ ਚਲਾਉਂਦੇ ਆ, 2 ਕਿਲੋਮੀਟਰ 4 ਕਿਲੋਮੀਟਰ ਜਾਈਦਾ ਤੇ ਡਰਦੇ ਡਰਦੇ ਜਾਈਦਾ ਤੇ ਕੋਈ ਰਾਹ 'ਚ ਨਾ ਘੇਰ ਲਿਆ ਅਮਲੀ। ਜੇ ਉੱਥੋਂ ਤੁਰੀਦਾ ਤੇ ਆਖੀਦਾ ਵੀ ਇੱਥੇ ਪਹੁੰਚ ਗਏ।
ਭਾਈ amritpal singh ਜੀ ਜਿੱਤ ਸਕਦੇ ਨੇ?
ਹਾਂ, ਪੱਕਾ।
ਕੀ ਰੀਜ਼ਨ ਹੈ? ਇੱਕ ਕਾਰਨ।
ਰੀਜਨ ਵੀ ਸਿੱਖਾਂ ਦਾ ਵੇਖ ਲਓ ਤੁਸੀਂ, ਜਿੱਦਾਂ ਵੀ ਕੋਈ ਬੱਚੇ, ਸਾਡੇ ਵੀ ਬੱਚੇ ਜਵਾਨ ਹੋਏ ਆ, ਵੇਖਣ ਆਖਣ ਡਿਆ ਵੀ ਕੋਈ ਬਚ ਜਾਣ ਬੱਚੇ।
ਮੇਨ ਰੀਜ਼ਨ ਇਸ ਟਾਈਮ ਜਿਹੜਾ ਵਾ ਉਹ
ਨਸ਼ੇ ਦਾ ਮੇਨ ਨਸ਼ੇ ਦਾ ਹੀ ਆ, ਨਸ਼ੇ ਦਾ ਹੀ ਆ।
ਨਸ਼ਾ ਖਤਮ।
ਹਾਂਜੀ, ਸਭ ਤੋਂ ਵੱਡਾ ਮੇਨ ਨਸ਼ੇ ਦਾ।
ਐਸਾ ਬਾਪੂ ਜੀ ਮੌਜੂਦ ਨੇ।
ਮੈਂ ਨਹੀਂ ਕੋਈ ਵੀ ਗੱਲ ਕਰਨੀ।
ਵਾਹਿਗੁਰੂ ਜੀ, ਕੋਈ ਵੀ ਪਾਰਟੀ ਹੋਵੇ, ਵੋਟਾਂ ਵੇਲੇ ਤਾਂ ਸਾਰੇ ਕਹਿੰਦੇ ਵੀ ਸਾਡੇ ਨਾਲ ਰਲ ਜਾਓ, ਸਾਡੇ ਨਾਲ ਰਲ ਜਾਓ, ਬਾਅਦ 'ਚ ਕੋਈ ਨਹੀਂ ਪੁੱਛਦਾ। ਤੇ ਇਸ ਕਰਕੇ ਵੀ ਭਾਈ ਅੰਮ੍ਰਿਤਪਾਲ ਸਾਹਿਬ ਜੀ ਦਾ ਜਿੰਨਾ ਵੀ ਤੁਸੀਂ ਸਾਥ ਦੇ ਸਕਦੇ ਦਿਓ, ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਜਿਤਾਓ ਤੇ ਫਿਰ ਹੀ ਨਸ਼ੇ ਤੋਂ ਛੁਟਕਾਰਾ ਜਾਂ ਜੋ ਵੀ ਚੋਰੀ ਚਕਾਰੀ ਹੁੰਦੀ ਕੋਈ ਵੀ ਆ, ਕੋਈ ਵੀ ਕੰਮ ਆ, ਉਹ ਤੋਂ ਵੀ ਛੁਟਕਾਰਾ। ਹੁਣ ਵੀ ਜਿਵੇਂ ਕਈ ਬੰਦੇ ਮੇਰੇ ਨਾਲ ਲੱਗਦੇ, ਉਹ ਮੇਰੇ ਤੇ ਝੂਠੇ ਇਲਜ਼ਾਮ ਲਾਉਂਦੇ ਆ। ਹੁਣ ਮੈਂ ਉਹਨਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ ਤੇ ਮੈਂ ਉਹਨਾਂ ਨੂੰ ਇਹੋ ਹੀ ਕਹਿਣਾ ਚਾਹੁੰਦਾ ਵੀ ਮੇਰੇ ਤੇ ਝੂਠੇ ਇਲਜ਼ਾਮ ਨਾ ਲਾਓ ਤੁਸੀਂ। ਮੈਂ ਭਾਈ ਅੰਮ੍ਰਿਤਪਾਲ ਸਾਹਿਬ, ਜਿਵੇਂ ਵੀ ਭਾਈ ਅੰਮ੍ਰਿਤਪਾਲ ਸਿੰਘ ਜੀ ਹੁਣੀ ਤੁਰੇ ਆ ਜਾਂ ਉਹਨਾਂ ਦੇ ਜਿਹੜੇ ਨਾਲ ਸਿੰਘ ਤੁਰੇ ਆ, ਮੈਂ ਵੀ ਤੁਰਨਾ ਚਾਹੁੰਦਾ ਵਾਂ ਵੀ ਜੇ ਸੰਗਤ ਮੇਰਾ ਸਾਥ ਦੇਵੇ, ਮੈਂ ਤੁਰਨਾ ਚਾਹੁੰਦਾ ਵਾਂ। ਕੁਛ ਕੁ ਵੀ ਬੰਦੇ ਮੇਰੇ ਤੇ ਝੂਠੇ ਇਲਜ਼ਾਮ ਲਾਉਂਦੇ, ਮੈਂ ਉਹਨਾਂ ਨੂੰ ਇਹੋ ਕਹਿਣਾ ਚਾਹੁੰਦਾ ਵੀ ਮੇਰੇ ਤੇ ਝੂਠੇ ਇਲਜ਼ਾਮ ਨਾ ਲਾਉਣ।
ਨੌਜਵਾਨ ਜਿੰਨਾ ਵੀ ਹੈ, ਉਹ ਸਾਰਾ ਇਸ ਟਾਈਮ ਜਿਹੜਾ ਕਹਿ ਰਿਹਾ ਕਿ ਭਾਈ amritpal singh ਜੀ ਹੀ ਇਹ ਵੋਟਾਂ ਜਿੱਤਣ। ਆਮ ਆਦਮੀ ਪਾਰਟੀ ਜਿਹੜੀ ਹੈ, ਉਹ ਆਪਣਾ ਜ਼ੋਰ ਲਾ ਰਹੀ ਹੈ। ਹਰ ਦੇਖਦੇ ਹਾਂ ਅੱਗੇ ਵੋਟਾਂ 'ਚ ਕੀ ਹੁੰਦਾ।